ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਦਾ ਮੌਸਮ ਸੋਹਣਾ ਵਾ, ਬੱਦਲ ਬਣੇ ਹੋਏ ਆ। ਬੱਦਲ ਰੱਬ ਸਾਡੇ ਪਿੰਡ ਰੋਜ਼ ਹੀ ਕਰ ਦਿੰਦਾ, ਪਰ ਮੀਂਹ ਨਹੀਂ ਪਾਉਂਦਾ ਗਾ। ਮੈਂ ਵੀ ਕੱਪੜੇ ਜਲਦੀ ਜਲਦੀ ਧੋ ਕੇ ਸੁੱਕਣੇ ਪਾ ਤੇ ਤੇ ਉਸ ਤੋਂ ਬਾਅਦ ਦੇ ਵਿੱਚ ਅੰਬਾਂ ਵਾਲਾ ਭਾਈ ਆ ਗਿਆ।
ਮੇਰੇ ਪਤਾ ਉਹ ਦੋ ਲਏ ਸੀਗੇ ਵੀ ਬਹੁਤ
ਅੰਬ ਲੈ ਲਿਆ, ਅਚਾਰ ਪਾਉਣਾ ਸੀਗਾ, ਨਾਲ ਹੀ ਧੋ ਸਵਾਰ ਕੇ ਰੱਖ ਤੇ, ਕਿਉਂਕਿ ਆਪ ਧੋਣਾ ਵਧੀਆ ਲੱਗਦਾ ਵਾ, ਸਾਫ਼ ਜਲਦੀ ਸੋਹਣੇ ਕਰ ਲਈਦੇ ਆਪਾਂ।
ਤਾਂ ਐ ਫਾੜੀ ਬਣ ਜਾਂਦੀ ਮੁੜ ਕੇ ਨਿੱਕੀ ਅੱਠ ਫਾੜੀਆਂ ਵੱਧ।
ਤੇ ਭਾਈ ਨੂੰ ਬਿਠਾ ਕੇ ਘਰੇ ਹੀ ਅੰਬ ਕੱਟਣੇ ਸ਼ੁਰੂ ਕਰਤੇ ਉਹਨੇ।
ਬਹੁਤ ਹੋ ਗਈ, ਅੱਠ ਫਾੜੀਆਂ ਬਹੁਤ ਆ।
ਮੈਂ ਉਹਨੂੰ ਕਿਹਾ ਛੋਟੀਆਂ ਛੋਟੀਆਂ ਫਾੜੀਆਂ ਕਰੀਂ, ਕਿਉਂਕਿ ਬੱਚੇ ਉਨੀ ਫਾੜੀ ਖਰਾਬ ਕਰ ਦਿੰਦੇ ਆ ਜੇ ਜ਼ਿਆਦਾ ਵੱਡੀ ਫਾੜੀ ਲੈ ਲੈਣ ਉਹ ਖਾਣ ਲਈ।
ਬਾਅਦ ਚ ਹੀ ਬਣ ਜਾਂਦੀ ਮੁੜ ਕੇ ਜ਼ਿਆਦਾ ਕਰਕੇ।
ਤੇ ਭਾਈ ਨੇ ਸੋਹਣੇ ਅੰਬ ਕੱਟ ਤੇ, ਇੱਕ ਅੰਬ ਦੇ ਅੱਠ ਅੱਠ ਪੀਸ ਬਣਾ ਤੇ। ਉਸ ਤੋਂ ਬਾਅਦ ਮੈਂ ਚਲੀ ਗਈ ਮਸ਼ੀਨ 'ਤੇ, ਸੂਟ ਲੱਗੇ ਹੋਏ ਸੀਗੇ ਤੇ ਰੀਲਾਂ ਚੜਾਉਣੀਆਂ ਪਈਆਂ, ਧਾਗੇ ਧੁੱਗੇ ਪਾਉਣ ਵਾਲੇ ਪਏ ਸੀਗੇ, ਕਾਫੀ ਕੰਮ ਪਿਆ ਸੀ, ਕਿਉਂਕਿ ਅੱਧਾ ਪੌਣਾ ਘੰਟਾ ਮੈਨੂੰ ਧਾਗਿਆਂ 'ਤੇ ਹੀ ਲੱਗ ਜਾਂਦਾ ਵਾ। ਉਸ ਤੋਂ ਬਾਅਦ ਹੀ ਕੰਮ ਸ਼ੁਰੂ ਹੁੰਦਾ ਮੇਰਾ, ਜਦੋਂ ਮਸ਼ੀਨ 'ਤੇ ਕੱਪੜੇ ਲਾਈ ਦੇ ਆ, ਫਿਰ ਮਸ਼ੀਨ ਆਪਣਾ ਕੰਮ ਸ਼ੁਰੂ ਕਰ ਦਿੰਦੀ ਹੈ। ਕਾਫੀ ਟਾਈਮ ਲੱਗ ਜਾਂਦਾ ਧਾਗੇ ਪਾਉਣ 'ਤੇ। ਅਤੇ ਨਾਲ ਹੀ ਇੱਧਰ ਸੰਦੀਪ ਕੌਰ ਭੈਣ ਜੀ ਤੁਰੀ ਜਾਂਦੀ ਆ, ਮਾਤਾ ਸਾਗ ਸਵਾਰੀ ਜਾਂਦੀ ਆ। ਸਾਗ ਦਾ ਵੀ ਤੁਹਾਨੂੰ ਦੱਸਦੇ ਵੀ ਇੰਨੀ ਜਲਦੀ ਕਿਉਂ ਬਣਾਇਆ ਸੀ। ਫੇਰ ਸੰਦੀਪ ਆਪਦੇ ਕੱਪੜੇ ਚੱਕੀ ਆਉਂਦੀ ਆ, ਉਹਨੂੰ ਕੋਈ ਪਤਾ ਨਹੀਂ ਗਾ, ਆਪਦੇ ਕੱਪੜਿਆਂ ਦੀ ਤਹਿ ਲਾਈ ਜਾਂਦੀ ਆ ਆਰਾਮ ਨਾਲ ਬੈਠੀ।
ਸਟਾਰਟ।
ਹਾਂ,
ਇਹ ਮੇਰਾ ਸੂਟ ਮੇਰੀ ਮਨਦੀਪ ਦੀਦੀ ਨੇ ਸਿਉਂਤਾ, ਮੈਂ ਇਹਨੂੰ ਪਾ ਕੇ ਅੱਜ ਆਪਦੇ ਪਿੰਡ ਚੱਲੀ।
ਅੱਜ ਮੈਂ ਚੱਲੀ ਕਿ ਗੇੜੀਆਂ ਤੇ,
ਅੱਜ ਹੈਗੇ ਸੰਡੇ, ਦੀਦੀ ਨੇ ਸੂਟ ਸਿਉਂ ਕੇ ਦਿੱਤਾ, ਮੈਂ ਹੁਣ ਪਾ ਕੇ ਚੱਲੀ।
ਤੇ ਸ਼ਾਮ ਨੂੰ ਆਉਂਗੀ ਕਿ ਸੂਟ ਦਿਖਾਉਣ।
ਸ਼ਾਮ ਨੂੰ ਆਉਂਗੀ ਪੰਜ ਸਾਢੇ ਪੰਜ ਵਜੇ। Bye guys.
ਤੇ ਨਾਲ ਦੀ ਨਾਲ ਹੀ ਮਾਤਾ ਨੇ ਸਾਗ ਕੱਟਣਾ ਸ਼ੁਰੂ ਕਰ ਦਿੱਤਾ। ਇਹ ਸਾਗ ਦਾ ਵੀ ਤੁਹਾਨੂੰ ਦੱਸਦੇ ਵੀ ਇੰਨੀ ਜਲਦੀ ਅਸੀਂ ਕਿਉਂ ਬਣਾਇਆ, ਕਿਉਂਕਿ ਅਸੀਂ ਤਾਂ ਹਜੇ ਥੋੜ੍ਹੇ ਦਿਨ ਪਹਿਲਾਂ ਹੀ ਬਣਾਇਆ ਸੀਗਾ। ਔਰ ਜਿਸ ਦਿਨ ਅਸੀਂ ਪਿੰਡ ਗਏ ਹਾਂ ਅਤੇ ਅਸੀਂ ਉਹਦੇ ਕਿਹਾ ਵੀ ਅਸੀਂ ਅੱਜ ਸਾਗ ਨਾਲ ਰੋਟੀ ਖਾ ਕੇ ਆਏ ਹਾਂ, ਅਤੇ ਉਹ ਡੈਡੀ ਦਾ ਵੀ ਜੀਅ ਕਰਿਆ ਆ, ਅਤੇ ਡੈਡੀ ਕਹਿੰਦੇ ਹੁਣ ਜਿੱਦੇ ਤੁਸੀਂ ਮਨਸੀਰਤ ਨੂੰ ਲੈਣ ਆਏ ਤਾਂ ਸਾਡੇ ਲਈ ਵੀ ਸਾਗ ਬਣਾ ਕੇ ਲਿਆਇਓ। ਤਾਂ ਫਿਰ ਅਸੀਂ ਮਨਸੀਰਤ ਨੂੰ ਕੱਲ੍ਹ ਨੂੰ ਲੈਣ ਜਾਣਾ ਸੀ, ਅਤੇ ਇੱਕ ਦਿਨ ਪਹਿਲਾਂ ਫਿਰ ਇਹ ਖੇਤ ਗਏ ਅਤੇ ਸਪੈਸ਼ਲ ਸਾਗ ਲੈ ਕੇ ਆਏ। ਅਤੇ ਇਹ ਸਾਗ ਹੁਣ ਸਪੈਸ਼ਲ ਡੈਡੀ ਹੁਣਾਂ ਲਈ ਬਣਦਾ, ਕਿਉਂਕਿ ਡੈਡੀ ਨੂੰ ਕਾਫੀ ਸ਼ੌਂਕ ਆ ਸਾਗ ਦਾ, ਅਤੇ ਕਹਿੰਦੇ ਗਰਮੀ ਦਾ ਸਾਗ ਸਾਨੂੰ ਵੀ ਬਣਾ ਕੇ ਭੇਜੋ। ਅਤੇ ਮੈਂ ਫਿਰ ਬਾਲਣ ਬੁਲਣ ਲੈ ਆਈ ਸੀਗੀ ਅਤੇ ਸਾਗ ਦਾ ਕੰਮ ਸ਼ੁਰੂ ਕਰਤਾ। ਚੌਂਕੇ ਦੇ ਵਿੱਚ ਬਾਲਣ ਬੁਲਣ ਰੱਖ ਕੇ ਅਤੇ ਉਦੋਂ ਬਾਅਦ 'ਚ ਮੈਂ ਚਲੀ ਗਈ ਕੱਪੜਿਆਂ ਵੱਲ, ਕਿਉਂਕਿ ਕਾਫੀ ਕੱਪੜੇ ਤਾਂ ਸੁਬਾਹ ਧੋਤੇ ਸੀ, ਜਿਹੜੇ ਰਹਿੰਦੇ ਸੀਗੇ ਮੈਂ ਸੋਚਿਆ ਇਹਨਾਂ ਨੂੰ ਹੁਣ ਮਸ਼ੀਨ ਦੇ ਵਿੱਚ ਕੱਢਦਾ। ਇੱਕ ਦੋ ਲਾਈਨਿੰਗਾਂ ਪਈਆਂ ਸੀਗੀਆਂ ਸੁੱਕਣੀਆਂ ਪਾਉਣ ਵਾਲੀਆਂ, ਉਹ ਭਿਉਂ ਕੇ ਰੱਖੀਆਂ ਪਹਿਲਾਂ, ਫਿਰ ਉਹਨਾਂ ਨੂੰ ਸੁੱਕਣੇ ਪਾਇਆ ਅਤੇ ਕੱਪੜੇ ਕੱਢਣ ਵਾਲੇ ਪਏ ਸੀਗੇ ਮਸ਼ੀਨ ਦੇ ਵਿੱਚੋਂ। ਥੋੜ੍ਹੇ ਜਿਹੇ ਕੱਪੜੇ ਰਹਿੰਦੇ ਸੀਗੇ, ਕਿਉਂਕਿ ਸੁਬਾਹ ਹੀ ਤਣੀ ਭਰ ਗਈ ਅਤੇ ਮੈਂ ਸੋਚਿਆ ਬਾਕੀ ਦੇ ਕੱਪੜੇ ਸ਼ਾਮ ਨੂੰ ਧੋ ਦਾਂਗੀ। ਉਹ ਮਸ਼ੀਨ ਦੇ ਵਿੱਚੋਂ ਕੱਢਣ ਲੱਗ ਗਈ, ਕਿਉਂਕਿ ਬੱਦਲ ਅੱਜ ਸਵੇਰ ਦੇ ਹੀ ਬਣੇ ਹੋਏ ਸੀਗੇ, ਮੌਸਮ ਖਰਾਬ ਹੀ ਚੱਲਦਾ ਪਿਆ ਸੀ। ਪਰ ਮੀਂਹ ਦਾ ਰੱਬ ਨੇ ਸਾਡੇ ਪਿੰਡ 'ਚ ਇੱਕ ਤੁਪਕਾ ਵੀ ਨਹੀਂ ਕਣੀ ਦਾ ਸੁੱਟਿਆ ਗਾ।
ਮੈਂ ਆਪਦਾ ਕੱਪੜਿਆਂ ਦਾ ਕੰਮ ਨਿਬੇੜਿਆ ਤਾਂ ਇਹ ਨਾਲ ਦੀ ਨਾਲ ਚਲੇ ਗਏ ਖੇਤ ਨੂੰ, ਕਿਉਂਕਿ ਅੱਜ ਖੇਤ ਲਾਈਟ ਆਉਣੀ ਸੀਗੀ ਅਤੇ ਪੱਠਿਆਂ ਨੂੰ ਪਾਣੀ ਲਾਉਣਾ ਸੀਗਾ। ਲਾਈਟ ਆਉਣੀ ਸੀ ਢਾਈ ਤਿੰਨ ਵਜੇ, ਗਰਮੀ ਕਰਕੇ ਅੱਧਾ ਪੌਣਾ ਘੰਟਾ ਲੇਟ ਹੀ ਗਏ ਆ, ਕਿਉਂਕਿ ਪਹਿਲਾਂ ਉਡੀਕਦੇ ਰਹੇ ਵੀ ਮੀਂਹ ਆ ਜਾਊਗਾ, ਵੀ ਸ਼ਾਇਦ ਮੀਂਹ ਨਾਲ ਹੀ ਸਰ ਜੇ, ਪਾਣੀ ਸਾਨੂੰ ਲਾਉਣਾ ਹੀ ਨਾ ਪਵੇ, ਪਰ ਰੱਬ ਨੇ ਮੀਂਹ ਪਾਇਆ ਹੀ ਨਹੀਂ ਅਤੇ ਸਾਨੂੰ ਪਾਣੀ ਆਪ ਨੂੰ ਹੀ ਲਾਉਣਾ ਪਿਆ ਖੇਤ। ਅਤੇ ਸਾਡਾ ਸਰਦਾਰ ਨਾਲ ਜਾਂਦਾ ਹੁੰਦਾ ਸਿਰਫ ਖੇਤ ਖੇਲ ਦੇ ਵਿੱਚ ਨਹਾਉਣ ਲਈ। ਇਹਨੇ ਉੱਥੇ ਹੋਰ ਕੋਈ ਕੰਮ ਨਹੀਂ ਕਰਨਾ ਹੁੰਦਾ, ਸਿਰਫ ਉੱਥੇ ਖੇਲ ਦੇ ਵਿੱਚ ਨਹਾਉਣਾ ਹੀ ਹੁੰਦਾ ਵਾ। ਆਪਦਾ ਅੱਧਾ ਪੌਣਾ ਘੰਟਾ ਨਹਾਉਂਦਾ ਏ। ਅਤੇ ਆਹ ਰਾਹ ਦੇ ਵਿੱਚ ਇਹਨਾਂ ਨੇ ਬਣਾਈ ਟਟੀਰੀ ਦੇ ਆਂਡਿਆਂ ਦੀ ਵੀਡੀਓ। ਅੱਜ ਅਸੀਂ ਵੀ ਘਰੇ ਹਲਦੀ ਦਾ ਐਕਸਪੈਰੀਮੈਂਟ ਕੀਤਾ ਅਤੇ ਬਹੁਤ ਸੋਹਣਾ ਬਣਿਆ। ਇਸ ਦੇ ਨਾਲ ਹੀ ਅੱਜ ਦੇ ਬਲੌਗ ਕਰਦਾ ਕਰਦੇ ਆ ਐਂਡ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਕਿੰਨੀ ਸੋਹਣੀ ਲੱਗਦੀ ਹੈ ਦਹੀਂ।
Thank.